ਕਿ ਰਦੀ ਨਹੀਂ ਜੋ ਡਾਕਟਰ ਗੁਰਿੰਦਰ ਸਿੰਘ ਜਿਹੜਾ ਆਪਣੇ ਆਪ ਨੂੰ ਰੈਗਰੇਟਾ ਸਦਾਉਂਦਾ ਤੇ ਇੱਕ ਤਾਂ ਉਹਨੇ ਡਾਕਟਰ ਲਾਇਆ ਹੈ ਆਪਣੇ ਆਪ ਤੇ ਪਤਾ ਨਹੀਂ ਡਾਕਟਰ ਹੈ ਵੀ ਹੈ ਕਿ ਨਹੀਂ ਕਿ ਇਹ ਜਟਾ ਨੇ ਕਾਨੂੰਨ ਹੱਥ ਦੇ ਵਿੱਚ ਲੈਣਾ ਹੋਵੇ ਇਹਦਾ 70 ਗੱਜ ਦਾ ਘਰ ਕੋ ਬਹੁਤ ਭਾਰਾ ਨਹੀਂ ਕਿ ਕੋਨੇ ਗਾਣਾ ਗਾਇਆ ਸੀ ਪਹਿਲਾਂ ਪਿੰਲਾ ਜਿੱਦੋਂ ਸ਼ੁਰੂ ਤੋਂ ਵਿੱਚ ਉਹਨੇ ਆਪਣੀ ਜਿਹੜੀ ਇੰਟਰਵਿਊ ਸ਼ੁਰੂ ਹੁੰਦੀ ਹੈ ਉਸ ਤੋਂ ਲੈ ਕੇ ਖੀਰ ਤੱਕ ਉਹ ਜਿਹੜਾ ਮੈਂ ਇੱਥੇ ਬੋਲ ਕੇ ਵੀ ਨਹੀਂ ਸੁਣਾ ਸਕਦਾ ਜਿਹੜੀ ਉਹ ਏਡੀ ਗੰਦੀ ਹੈ ਕਿਉਂਕਿ ਮੇਰਾ ਜਮੀਰ ਤਾਂ ਸਾਥ ਨਹੀਂ ਦਿੰਦਾ ਵੀ ਮੈਂ ਉਹ ਇਹੋ ਜਿਹੀਆਂ ਚੀਜ਼ਾਂ ਬੋਲ ਸਕਾਂ ਆਪਣੇ ਜਮਾਨੇ ਦੇ ਵਿੱਚੋਂ ਤੇ ਤੁਹਾਨੂੰ ਕੀ ਲੱਗਦਾ ਹੈ ਡਾਕਟਰ ਗੁਰੂਗਰ ਸਿੰਘ ਰੰਗਰੇਟੇ ਵੱਲੋਂ ਅਜਿਹੀ ਪਿਆਰਵਾਦੀ ਲੋਕਾਂ ਤੱਕ ਪਹੁੰਚਾਉਣਾ ਦਾ ਤੁਸੀਂ ਆਪਣੇ ਤੌਰ ਤੇ ਕਾਰਨ ਕੀ ਮੰਨਦੇ ਹੋ ਵੀ ਇਹ ਅਜਾਏ ਭੜਕਾਉ ਪਿਆਰ ਕਿਉਂ ਦਿੱਤੇ ਜਾ ਰਹੇ ਨੇ ਜਿਹੜਾ ਕੋਸੋ ਨੇ ਬੋਲਿਆ ਉਹੀ ਕੁਝ ਮਤਲਬ ਸੁਣ ਰਹੇ ਆਪਾਂ ਦੇਖ ਰਹੇ ਆਂ ਜਦੋਂ ਇਹ ਕਹੇ ਵੀ ਇਹ ਬੋਲ ਮੇਰੇ ਨਹੀਂ ਹੈਗੇ ਮੈਂ ਦੂਸਰੀਆਂ ਕਮਿਊਨਿਟੀਆਂ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ ਭਾਈ ਇਹਨੂੰ ਨੱਥ ਪਾਓ ਜਿਹੜੇ ਮਾੜੇ ਮੋਟੇ ਇਹ ਮੈ ਇੱਕ ਚੱਕੀ ਫਿਰਦੇ ਨੇ ਜੱਟਾਂ ਦੇ ਖਿਲਾਫ ਕਿਸਾਨਾਂ ਦੇ ਖਿਲਾਫ ਸਮਾਜ ਦੇ ਵਿੱਚ ਨਫ਼ਰਤ ਫੁਲਾ ਰਹੇ ਨੇ ਇਹ ਲੋਕ ਇਹਨਾਂ ਨੂੰ ਇਕੱਲੇ ਇਕੱਲੇ ਨੂੰ ਅਸੀਂ ਅਦਾਲਤਾਂ ਦੇ ਵਿੱਚ ਘੜੀਸਾਂਗੇ ਹੁਣ ਜਦੋਂ ਸਮਾਜ ਦੇਤੇ ਉਹ ਬਕਵਾਸ ਕਿਨੇ ਕੀਤੀ ਉਹ ਚੈਨਲ ਦੇ ਉੱਤੇ ਜਾ ਕੇ ਇੰਟਰਵਿਊ ਕਿਨੇ ਕੀਤੀ ਹੈ ਇੰਟਰਵਿਊ ਤੇ ਪੱਤਰਕਾਰ ਕਰਿਆ ਬਕਵਾਸ ਤੇ ਕੇ ਕੌਣ ਕਰ ਰਿਹਾ ਇਸ ਪੱਖ ਤੋਂ ਜਿਹੜੇ ਘੱਡਿਆ ਪੱਤਰਕਾਰੀ ਕਰ ਰਹੇ ਨੇ ਪੱਤਰਕਾਰ ਉਹ ਬਾਜ਼ ਆ ਜਾਣਾ ਕਿਸੇ ਕਮਿਊਨਿਟੀ ਦੇ ਖਿਲਾਫ ਗੰਦ ਬਾਗਦਾ ਉਹਨੂੰ ਜਾ ਕੇ ਜਾ ਕੇ ਉਹਦੇ ਮੂੰਹ 'ਚ ਬੈਗ ਤੁੰਡ ਦਿੰਦਾ ਜੇ ਇਹਦਾ ਕਿਸੇ ਜੱਟ ਨਾਲ ਕੋਈ ਨਿੱਜੀ ਵੈਰ ਵਿਰੋਧ ਆ ਉਹਦੇ ਨਾਲ ਨਿੱਜੀ ਕਰੇ ਇਹ ਜਾ ਕੇ ਉਸ ਦੇ ਤੇ ਕਾਨੂੰਨੀ ਕਾਰਵਾਈ ਕਰਾਵੇ ਪੱਤਰਕਾਰ ਦੇ ਵੀ ਸਾਨੂੰ ਫੋਨ ਆ ਰਹੇ ਕਿ ਸਾਨੂੰ ਮਾਰ ਦਿੱਤੀ ਜਾਵੇ ਤੇ ਨਾਲ ਜਿਹੜਾ ਵਾ ਇਹਨਾਂ ਇਸ ਬੰਦੇ ਨੂੰ ਵੀ ਅਸੀਂ ਇਹ ਤਾਂ ਤੇ ਹੈ ਹੀ ਹੈ ਆ ਤੇ ਪ੍ਰਸ਼ਾਸਨ ਨੂੰ ਵੀ ਅਸੀਂ ਕਿਹਾ ਵੀ ਜੇ ਇਸ ਦੇ ਉੱਤੇ ਬੰਦੇ ਦੇ ਉੱਤੇ ਕਾਰਵਾਈ ਨਹੀਂ ਹੁੰਦੀ ਤੇ ਫਿਰ ਜਿਹੜਾ ਵਾ ਹੋਰ ਜਿਹੜਾ ਅਸ਼ਗਰਚੋੜਾ ਵਿੱਡਿਆ ਜਾਊਗਾ ਇਸ ਪਾਸੇ ਇਹ ਕਿਹੜਾ ਬਾਈ ਜੀ ਫਾਰਮੂਲਾ ਇਹ ਕਿਹੜਾ ਸਿਧਾਂਤ ਹੋਇਆ ਵੀ ਮਤਲਬ ਮੈਂ ਤਾਂ ਬਾਅਦ ਚ ਬੋਲਿਆ ਕਿ ਉਹਨੇ ਪਹਿਲਾਂ ਲਾਤਾ ਬੋਲਿਆ ਤਾਂ ਹੈ ਨਾ ਉਹ ਭਾਈਚਾਰਿਆਂ ਦੇ ਵਿੱਚ ਉਹਨਾਂ ਨੂੰ ਲੜਾਉਣ ਵਾਸਤੇ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਉਹ ਮਤਲਬ ਵਿਖੇੜਾ ਪੈਦਾ ਕਰਨ ਵਾਸਤੇ ਇਹਨਾਂ ਨੂੰ ਕੰਮ ਨੂੰ ਕੋਸਾਂ ਕੀਤੀਆਂ ਜਾਂਦੀਆਂ ਨੇ ਇਹ ਕਹਿੰਦੇ ਵੀ ਭਾਈ ਜਦੋਂ ਦਿੱਲੀ ਅੰਦੋਲਨ ਲੜਨਾ ਸੀਗਾ ਉਦੋਂ ਕਿਸਾਨ ਮਜ਼ਦੂਰ ਦਾ ਅੰਦੋਲਨ ਕਰਦੇ ਸੀਗੇ ਤੇ ਜਦੋਂ ਇੱਥੇ ਜਿੱਤ ਗਿਆ ਹੁੰਦਾ ਸੀ ਉਹਦਾ ਕਹਿੰਦੇ ਵੀ ਭਾਈ ਜੱਟਾਂ ਨੇ ਜਿੱਤ ਲਿਆ ਤੁਸੀਂ ਤੁਸੀਂ ਖੁਦ ਮੀਡੀਆ ਕਰਮੀ ਹੋ ਤੁਸੀਂ ਤੁਸੀਂ ਕੋਈ ਕਲਿੱਪ ਦਿਖਾ ਸਕਦੇ ਹੋ ਅਸੀਂ ਨਾ ਆਪਣੇ ਆਪ ਨੂੰ ਛੂਦਰ ਮੰਨਦੇ ਨਾ ਅਸੀਂ ਆਪਣੇ ਆਪ ਨੂੰ ਨੀਵਾ ਮੰਨਦੇ ਨਾ ਅਸੀਂ ਆਪਣੇ ਆਪ ਨੂੰ ਉੱਚਾ ਮੰਨਦੇ ਇਹ ਬਹੁਤ ਗਲਤ ਵਿਆਖਿਆ ਕਰ ਰਿਹਾ ਬਾਬਾ ਬੰਦਾ ਵਾ ਦਰਬਾਰੇ ਵੀ ਇਹ ਬੋਲ ਰਿਹਾ ਗਲਤ ਸਮਾਜ ਦੇ ਵਿੱਚ ਕੁਝ ਨਾ ਕੁਝ ਗਲਤ ਬੰਦੇ ਹੁੰਦੇ ਆ ਸਾਡੇ 'ਚ ਵੀ ਹੈਗੇ ਆ ਸਾਰਿਆਂ 'ਚ ਹੁੰਦੇ ਆ ਪਰ ਉਹਦੇ ਕਰਕੇ ਪੂਰੇ ਸਮਾਜ ਨੂੰ ਟਾਰਗੇਟ ਕਰਨਾ ਬਹੁਤ ਗਲਤ ਗੱਲ ਆ ਸੱਚੀ ਗੱਲ ਦੀ ਦੋਸਤੋ ਤੁਸੀਂ ਪੰਜਾਬੀ ਲੋਕ ਚੈਨਲ ਦੇਖ ਰਹੇ ਹੋ ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ ਦੋਸਤੋ ਅਸੀਂ ਇਸ ਸਮੇਂ ਲੁਧਿਆਣੇ ਪਹੁੰਚੇ ਆ ਜਿੱਥੇ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਦੇ ਖਿਲਾਫ ਕਾਨੂੰਨੀ ਕਾਰਵਾਈ ਨੂੰ ਲੈ ਕੇ ਲੋਕ ਇਕੱਠੇ ਹੋਏ ਨੇ ਆਖਿਰਕਾਰ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਇੱਥੇ ਇਹਨਾਂ ਵੱਲੋਂ ਇਕੱਤਰਤਾ ਕੀਤੀ ਗਈ ਹੈ ਗੱਲਬਾਤ ਕਰਦੇ ਆ ਸਾਡੇ ਨਾਲ ਭਾਈ ਸਾਹਿਬ ਹੋਰੀ ਮੌਜੂਦ ਨੇ ਭਾਈ ਸਾਹਿਬ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਅੱਛਾ ਜੀ ਅੱਜ ਇੱਥੇ ਇਕੱਠੇ ਹੋਏ ਹੋ ਜੀ ਇਕੱਤਰਤਾ ਤੁਸੀਂ ਰੱਖੀ ਗਈ ਹੈ ਕਿਹੜੀਆਂ ਮੰਗਾਂ ਨੂੰ ਲੈ ਕੇ ਇੱਥੇ ਇਕੱਤਰਤਾ ਕੀਤੀ ਗਈ ਹੈ ਜੀ ਦੇਖੋ ਜੀ ਪਿਛਲੇ ਦਿਨੀ ਜੋ ਡਾਕਟਰ ਗੁਰਿੰਦਰ ਸਿੰਘ ਜਿਹੜਾ ਆਪਣੇ ਆਪ ਨੂੰ ਰੰਗਰੇਟਾ ਸਦਾਉਂਦਾ ਤੇ ਇੱਕ ਤਾਂ ਉਹਨੇ ਡਾਕਟਰ ਲਾਇਆ ਹੈ ਪੂਰੀ ਡਿਗਰੀ ਵੀ ਪਹਿਲਾਂ ਜਿਹੜੀ ਚੈੱਕ ਕਰਨੀ ਚਾਹੀਦੀ ਹੈ ਵੀ ਉਹ ਹੈਗਾ ਕਿ ਨਹੀਂ ਉਸ ਦੇ ਸਬੰਧ ਦੇ ਵਿੱਚ ਜਿਹੜਾ ਉਹਨੇ ਪਿਛਲੇ ਦਿਨੀ ਜਿਹੜਾ ਸਰਲੇਖ ਚੈਨਲ ਦੇ ਉੱਤੇ ਤੇ ਹੋਰ ਨਾ ਜਿਹੜੇ ਉਹਦੀਆਂ ਆਪਣੀਆਂ ਜਿਹੜੀਆਂ ਉਹਨੇ ਆਪਣਾ ਜਿਹੜਾ ਚੈਨਲ ਖੋਲ੍ਹਿਆ ਆ ਫੇਸਬੁੱਕ ਦਾ ਤੇ YouTube ਦਾ ਚੈਨਲ ਆ ਉਹਦੇ ਉੱਤੇ ਜਿਹਨੇ ਬਹੁਤ ਜੜੀ ਗੰਦੀ ਬਕਵਾਸ ਕੀਤੀ ਹੋਈ ਹੈ ਜੱਟ ਸਮਾਜ ਦੀਆਂ ਧੀਆਂ ਭੈਣਾਂ ਦੇ ਤੇ ਨਾਲ ਉਹਨੇ ਜੱਟ ਸਮਾਜ ਨੂੰ ਬਹੁਤ ਭੱਦਾ ਤੇ ਗੰਦਾ ਬੋਲਿਆ ਆ ਇਸ ਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਅਸੀਂ ਉਹ ਸਾਡੇ ਨੌਜਵਾਨ ਜਿਹੜੇ ਅਸੀਂ ਜੱਟ ਸਿਕ ਸਮਾਜ ਦੇ ਇਕੱਠੇ ਹੋਏ ਸੀ ਉਹ ਇਸ ਤੇ ਸਬੰਧ ਜਿਹੜੇ ਸੀ ਪੀ ਸਾਹਿਬ ਨੂੰ ਜਿਹੜੀ ਤਰਕਾ ਕੀ ਬਿਆਨਬਾਜ਼ੀ ਕੀ ਕੀਤੀ ਗਈ ਜੀ ਉਹਨਾਂ ਬੋਲੋ ਤੁਸੀਂ ਜਿਵੇਂ ਇੱਕ ਨਿੱਜੀ ਚੈਨਲ ਦਾ ਨਾਮ ਲੈ ਰਹੇ ਹੋ ਵੀ ਉੱਥੇ ਬਿਆਨਬਾਜ਼ੀ ਕੀਤੀ ਗਈ ਕੀ ਬਿਆਨਬਾਜ਼ੀ ਕੀਤੀ ਗਈ ਤੁਹਾਨੂੰ ਕੀ ਦੁੱਖ ਹੋਇਆ ਜੀ ਵੇਖੋ ਇਹ ਕੋਨੇ ਗਾਣਾ ਗਾਇਆ ਸੀ ਪਹਿਲਾਂ ਪਹਿਲਾਂ ਜਦੋਂ ਸ਼ੁਰੂ ਤੋਂ ਵਿੱਚ ਉਹਨੇ ਆਪਣੀ ਜਿਹੜੀ ਇੰਟਰਵਿਊ ਸ਼ੁਰੂ ਹੁੰਦੀ ਹੈ ਉਸ ਤੋਂ ਲੈ ਕੇ ਖੀਰ ਤੱਕ ਉਹ ਜਿਹੜਾ ਮੈਂ ਇੱਥੇ ਬੋਲ ਕੇ ਵੀ ਨਹੀਂ ਸੁਣਾ ਸਕਦਾ ਜਿਹੜੀ ਉਹ ਏਡੀ ਗੰਦੀ ਹੈ ਕਿਉਂਕਿ ਮੇਰਾ ਜ਼ਮੀਰ ਤਾਂ ਸਾਥ ਨਹੀਂ ਦਿੰਦਾ ਵੀ ਮੈਂ ਉਹ ਇਹੋ ਜਿਹੀਆਂ ਚੀਜ਼ਾਂ ਬੋਲ ਸਕਾਂ ਆਪਣੇ ਜਮਾਤ ਦੇ ਵਿੱਚੋਂ ਕਿਉਂਕਿ ਜੱਟਾਂ ਦੀਆਂ ਧੀਆਂ ਬਾਰੇ ਜੋ ਗੰਦ ਬਗਵਾ ਪਹਿਲੀ ਤਾਂ ਗੱਲ ਕਿ ਉਹ ਇੰਟਰਵਿਊ ਬਹੁਤ ਸਾਰੀ ਤੇ سوشل میڈیا ਤੇ ਵੀ ਵਾਇਰਲ ਹੋਈ ਹੈ ਉਹ ਮੈਂ ਆਪਣੀ ਜੁਬਾਨ ਦੇ ਨਾਲ ਵੀ ਬੋਲ ਨਹੀਂ ਸਕਦਾ ਮੈਨੂੰ ਆਪ ਨੂੰ ਸ਼ਰਮ ਆਉਂਦੀ ਹੈ ਉਹ ਬੋਲਣ ਲੱਗਾਂ ਤੇ ਮੈਂ ਉਹਨਾਂ ਨੂੰ ਲੋਕਾਂ ਨੂੰ ਵੀ ਕਹਿਣਾ ਚਾਹਣਾ ਵਾਂ ਜਿਹੜੇ ਸਮਾਜ ਦੇ ਨਾਲ ਜੁੜੇ ਹੋਏ ਨੇ ਜੜ ਸਿੱਖ ਸਮਾਜ ਦੇ ਨਾਲ ਵੀ ਭਈ ਤੁਹਾਡਾ ਵੀ ਤਾਂ ਜਮੀਰ ਜਾਗਦਾ ਹੀ ਹੈ ਨਾ ਤੁਸੀਂ ਵੀ ਤਾਂ ਹੈਗਾ ਹੀ ਨਾ ਸੋ ਇਸੇ ਕਰਕੇ ਅਸੀਂ ਕਾਲ ਦਿੱਤੀ ਸੀ ਜੋ ਸਾਡੇ ਅੰਦਰ ਜਿਹੜੀ ਉਹ ਉਹਦੇ ਨਾਲ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਦੇ ਖਿਲਾਫ ਇਹਨੇ ਗੰਦ ਵਗਿਆ ਵਾ ਜੋ ਇਹਨੇ ਬਕਵਾਸ ਕੀਤੀ ਆ ਉਸ ਤੇ ਉਹ ਸਨਾਹ ਸਹਿਨ ਜੋਗ ਆ ਅਸੀਂ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜੀ ਸੀ ਉਹ ਇੱਥੇ ਕੱਤਰ ਹੋਏ ਸੀ ਅੱਛਾ ਚੈਨਲਾਂ ਤੇ ਵੈਸੇ ਆਪਾਂ ਗੱਲ ਕਰ ਲਈਏ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਆ ਆਪਾਂ ਨੂੰ ਆਪਾਂ ਵਿਚਾਰ ਆਪਾਂ ਲੋਕਾਂ ਤੱਕ ਪਹੁੰਚਾ ਸਕਦੇ ਹਾਂ ਕਿਸੇ ਵੀ ਮਾਧਿਅਮ ਰਾਹੀਂ ਚਾਹੇ ਕੋਈ ਵੀ ਪਲੇਟਫਾਰਮ ਹੋਇਆ ਫਿਰ ਤੁਹਾਨੂੰ ਕੀ ਲੱਗਦਾ ਹੈ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਵੱਲੋਂ ਅਜਿਹੀ ਬਿਆਨਬਾਜ਼ੀ ਲੋਕਾਂ ਤੱਕ ਪਹੁੰਚਾਉਣ ਦਾ ਤੁਸੀਂ ਆਪਣੇ ਤੌਰ ਤੇ ਕਾਰਨ ਕੀ ਮੰਨਦੇ ਹੋ ਵੀ ਅਜਿਹੀ ਭੜਕਾਊ ਬਿਆਨ ਕਿਉਂ ਦਿੱਤੇ ਜਾ ਰਹੇ ਨੇ ਦੇਖੋ ਇਹ ਬੰਦੇ ਨਾ ਪਹਿਲੀ ਤੇ ਗੱਲ ਆ ਕਿ ਇਹ ਇੱਕ ਸਿਕਿਉਰਿਟੀ ਲੈਣ ਖਾਤਰ ਕਰਦੇ ਨੇ ਦੂਸਰਾ ਉਸ ਦਾ ਕੋਈ ਨਿੱਜੀ ਜਿਹੜਾ ਆਪਣਾ ਸਵਾਰਥ ਆ ਕਿਸੇ ਉਹਦੇ ਉਸ ਦੇ ਟਾਈਮ ਦੇ ਵਿੱਚ ਉਹ ਕੋਈ ਕਿਸੇ ਜੱਟ ਸਮਾਜ ਦੇ ਕੋਈ ਬੰਦੇ ਦੇ ਨਾਲ ਕੋਈ ਉਹਦੇ ਨਾਲ ਜਿਹਦੀ ਉਹਦੀ ਕਹਾਣੀ ਹੋਵੇਗੀ ਉਹਦੇ ਨਾਲ ਜਿਹੜੀ ਉਹ ਪੂਰੇ ਜੱਟ ਸਮਾਜ ਨੂੰ ਟਾਰਗੇਟ ਕਰ ਰਿਹਾ ਪੂਰੇ ਜੱਟ ਸਿੱਖ ਸਮਾਜ ਨੂੰ ਨਹੀਂ ਬਲਕਿ ਦੂਸਰੀਆਂ ਕਮਿਊਨਿਟੀ ਨੂੰ ਪਕੜਾ ਘੜਾ ਰਿਹਾ ਵਾ ਕਿ ਮੈਂ ਜਿਹੜਾ ਵਾ ਮੇਰੇ ਸਾਥ ਦੇ ਉਹ ਤੇ ਮੈਂ ਇਹਨਾਂ ਦੀਆਂ ਧੀਆਂ ਭੈਣਾਂ ਨੂੰ ਜਿਹੜੀਆਂ ਵਾ ਉਹ ਇੰਜ ਕਰ ਦਿਆਂਗਾ ਸੋ ਮੈਂ ਦੂਸਰੀਆਂ ਕਮਿਊਨਿਟੀ ਨੂੰ ਵੀ ਇਹੋ ਬੇਨਤੀ ਕਰਨਾ ਚਾਹੁੰਦਾ ਭਾਈ ਇਹਨੂੰ ਨੱਥ ਪਾਓ ਜੇ ਇਸ ਬੰਦੇ ਨੂੰ ਨਾਤ ਨਾਂ ਪਾਈ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਜੇ ਇਸ ਬੰਦੇ ਨੂੰ ਨਾਤ ਨਾਂ ਪਾਈ ਗਈ ਤੇ ਕੱਲ ਨੂੰ ਮੁੜ ਕੇ ਫੇਰ ਨਾ ਕਿ ਉਹ ਵੀ ਇਹਦਾ ਵੀ ਕਿਸੇ ਨੇ ਕੋਈ ਨਾ ਕੀਤਾ ਕੋਈ ਹੱਲ ਕੀ ਨਾ ਕੀਤਾ ਵੀ ਨਹੀਂ ਜੀ ਸਾਨੂੰ ਇਸ ਨੇ ਦਰਖਾਸਤ ਨਹੀਂ ਦਿੱਤੀ ਸਾਨੂੰ ਕਿਸੇ ਨੇ ਜਿਹੜਾ ਵਾ ਉਹ ਆ ਕੇ ਇਹਦੇ ਬਾਬਤ ਦੱਸਿਆ ਨਹੀਂਗਾ ਸੋ ਪ੍ਰਸ਼ਾਸਨ ਨੂੰ ਤੇ ਅਸੀਂ ਬੇਨਤੀ ਕਰਤਾ ਹੀ ਕਰਦੇ ਆਂ ਵੀ ਅਸੀਂ ਇਹਦੇ ਨਾਲ ਸਵਾਲ ਨਾਲ ਦੀ ਨਾਲੇ ਸਮਾਜ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਆਂ ਵੀ ਇਸ ਬੰਦੇ ਦੇ ਉੱਤੇ ਜਿਹੜਾ ਵਾ ਉਹ ਪੂਰੀ ਤਰ੍ਹਾਂ ਸਤਰਕਰ ਹੋ ਗਏ ਚਲੋ ਤਾਂ ਕਿ ਇਹ ਦੋ ਕਮਿਊਨਿਟੀ ਦੇ ਵਿਚਕਾਰ ਲੜਾਈ ਨਾ ਪਾਵੇ ਅੱਛਾ ਤੁਸੀਂ ਅੱਜ ਇੱਥੇ ਇਕੱਠ ਰੱਖਿਆ ਨਾਲ ਦੇ ਨਾਲ ਗੁਰਿੰਦਰ ਸਿੰਘ ਰੰਗਰੇਟੇ ਦਾ ਇੱਕ ਬਿਆਨ ਹੁੰਦਾ ਹੈ ਉਹ ਕਹਿੰਦੇ ਵੀ ਭਾਈ ਉਹ ਪੱਤਰਕਾਰ ਨੇ ਟੀਆਰਪੀ ਲੈਂਡ ਖਾਤਰ ਮੇਰੀ ਕਲਿੱਪ ਕੱਟ ਗਏ ਉਹ ਕਹਿੰਦੇ ਜਿਹੜੇ ਮੈਂ ਉਹ ਗਾਣਾ ਗਾਇਆ ਸੀਗਾ ਉਹ ਇੰਟਰਵਿਊ ਦੇ ਲਾਸਟ ਦੇ ਵਿੱਚ ਗਾਇਆ ਸੀਗਾ ਉਹ ਕਹਿੰਦੇ ਉਹਨੇ ਟੀਆਰਪੀ ਲੈਂਡ ਖਾਤਰ ਗਾਣਾ ਚੱਕ ਕੇ ਅੱਗੇ ਲਾਤਾ ਉਹ ਕਸੂਰਵਾਰ ਉਹਨੂੰ ਦੱਸੀ ਜਾ ਰਹੇ ਨੇ ਨਹੀਂ ਦੇਖੋ ਕਸੂਰਵਾਰ ਦੋ ਹੁੰਦੇ ਨੇ ਇੱਕ ਹੁਣ ਤੁਸੀਂ ਮੇਰੀ ਇੰਟਰਵਿਊ ਲੈ ਰਹੇ ਜੇ ਤੁਸੀਂ ਮੈਨੂੰ ਜਿਹੋ ਜਿਹੇ ਸਵਾਲ ਪੁੱਛ ਉਹੋ ਜ ਆ ਉਸ ਬੰਦੇ ਨੇ ਅੱਗੇ ਮਾਂ ਭੱਦੀ ਮੰਨ ਸਕਦਾ ਤੇ ਤੈਤਰਿਆ ਮੈਂ ਤਾਂ ਉਸ ਪੱਤਰਕਾਰ ਨੂੰ ਵੀ ਕਹਿਣਾ ਚਾਹੁੰਦਾ ਮੈਂ ਤੂੰ ਉਸ ਉਸ ਚੀਜ਼ ਨੂੰ ਪਹਿਲੇ ਦੋਵੇਂ ਹੀ ਦੋਸ਼ੀ ਨੇ ਇਹਦੇ ਵਿੱਚ ਪਹਿਲਾਂ ਚਲਾਇਆ ਇੱਕ ਤਾਂ ਤੁਸੀਂ ਇੰਟਰਵਿਊ ਹੁਣ ਮੇਰੇ ਬੋਲਾਂ ਦੇ ਉੱਤੇ ਜੋ ਮੈਂ ਬੋਲਾਂਗਾ ਤੇ ਉਸ ਬੋਲਾਂ ਨੂੰ ਕੈਰੀ ਕਰਕੇ ਤੇ ਉਹ ਅੱਗੇ ਚਲਾਇਆ ਜਾਊਗਾ ਨਾ ਉਹ ਉਹਦੀ ਜੋ ਸਮਾਜ ਦੇ ਵਿੱਚ ਜੋ ਮੈਸੇਜ ਜਾਊਗਾ ਉਹ ਤਾਂ ਸਮਾਜ ਨੂੰ ਪਤਾ ਹੋਵੇਗਾ ਨਾ ਵੀ ਸਮਾਜ ਇਸ ਤੇ ਉੱਤੇ ਐਕਸ਼ਨ ਲੈਂਦਾ ਜਾਂ ਨਹੀਂ ਲੈਂਦਾ ਹੁਣ ਜਦੋਂ ਸਮਾਜ ਦੇ ਉੱਤੇ ਉਹ ਬਕਵਾਸ ਕਿਨੇ ਕੀਤੀ ਉਸ ਚੈਨਲ ਦੇ ਉੱਤੇ ਜਾ ਕੇ ਇੰਟਰਵਿਊ ਕਿਨੇ ਕੀਤੀ ਹੈ ਇੰਟਰਵਿਊ ਤੇ ਪੱਤਰਕਾਰ ਕਰਿਆ ਬਕਵਾਸ ਉਹਦੇ ਅੱਗੇ ਕੌਣ ਕਰ ਰਿਹਾ ਇਸ ਦੇ ਉੱਤੇ ਦੋ ਤਰ੍ਹਾਂ ਨੇ ਇਹਦੇ ਵਿੱਚ ਦੋਵੇਂ ਤਰ੍ਹਾਂ ਜੜੀਆਂ ਵਾ ਉਹ ਗਲਤ ਨੇ ਜਿਹੜੀਆਂ ਪੱਤਰਕਾਰ ਭਾਈਚਾਰਾ ਨੂੰ ਮੈਂ ਅੱਗੇ ਵੀ ਬੇਨਤੀ ਕਰ ਚੁੱਕਿਆ ਹਾਂ ਵਾ ਕਿ ਪੱਤਰਕਾਰ ਭਾਈਚਾਰਾ ਜਿਹੜਾ ਵਾ ਉਹ ਜਿਹੜਾ ਬੰਦਾ ਸਿੱਖਾਂ ਦੇ ਖਿਲਾਫ ਜਾਂ ਕਿਸੇ ਕਮਿਊਨਿਟੀ ਦੇ ਖਿਲਾਫ ਗੰਦ ਵਗਦਾ ਉਹਨੂੰ ਜਾ ਕੇ ਜਾ ਕੇ ਉਹਦੇ ਮੂੰਹ 'ਚ ਮੈਕ ਟੋਣ ਦਿੰਦਾ ਸਿਰਫ ਇੱਕ ਟੀਆਰਪੀ ਦੇ ਲੈਣ ਵਾਸਤੇ ਜਿਹੜੇ ਬੰਦੇ ਨੇ ਟੀਆਰਪੀ ਲੈਣ ਵਾਸਤੇ ਇਹ ਕਾਜ ਕੁਝ ਕਰਨਾ ਹੈ ਉਹ ਇੱਕ ਉਹਦਾ ਪੱਤਰਕਾਰਤਾ ਦਾ ਮਿਆਰ ਥੱਲੇ ਗਿਰ ਚੁੱਕਿਆ ਹੈ ਜਿਹੜਾ ਇਹ ਬੰਦਾ ਬਕਵਾ ਇਹ ਪੂਰੇ ਦੇ ਪੂਰੇ ਸੋਸ਼ਲ ਮੀਡੀਆ ਤੇ ਉਤੇ ਵਾਇਰਲ ਆ ਇਸ ਬੰਦੇ ਦੀ ਇੰਟਰਵਿਊ ਤਾਂ ਕਰਕੇ ਲਈ ਜਾਂਦਾ ਮੇਰੇ ਮੇਰੇ ਵਿਊ ਆਉਣ ਮੇਰੇ ਜਿਹੜੇ ਉਹ ਮੇਰੀ ਟੀਆਰਪੀ ਵਧੇ ਹੁਣ ਤਾਂ ਇਹ ਦੋਵੇਂ ਦੇਣਦਾਰ ਹੋਣਗੇ ਵੇਖੋ ਹੁਣ ਅਸੀਂ ਉਸ ਪੱਤਰਕਾਰ ਨੂੰ ਵੀ ਨਾਰ ਰੱਖਿਆ ਪੱਤਰਕਾਰ ਦੇ ਵੀ ਸਾਨੂੰ ਫੋਨ ਆ ਰਹੇ ਵੀ ਸਾਨੂੰ ਮਾਫੀ ਦਿੱਤੀ ਜਾਵੇ ਤੇ ਨਾਲ ਜਿਹੜਾ ਵਾ ਇਹਨਾਂ ਇਸ ਬੰਦੇ ਨੂੰ ਵੀ ਅਸੀਂ ਇਹ ਤਾਂ ਤੇ ਹੈ ਹੀ ਹੈ ਆ ਤੇ ਪ੍ਰਸ਼ਾਸਨ ਨੂੰ ਵੀ ਅਸੀਂ ਕਿਹਾ ਵੀ ਜੇ ਇਸ ਦੇ ਉੱਤੇ ਬੰਦੇ ਉੱਤੇ ਕਾਰਵਾਈ ਨਹੀਂ ਹੁੰਦੀ ਤੇ ਫਿਰ ਜਿਹੜਾ ਵਾ ਹੋਰ ਜਿਹੜਾ ਸੰਘਰਸ਼ ਹੋੜਾ ਵਿੱਢਿਆ ਜਾਊਗਾ ਇਸ ਪਾਸੇ ਨੂੰ ਅੱਛਾ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਉਸ ਨੂੰ ਲੈ ਕੇ ਜੱਟ ਸਿੱਖ ਭਾਈਚਾਰੇ ਦੇ ਵਿੱਚ ਰੋਸ ਹੈ ਤੁਸੀਂ ਤਾਂ ਹੀ ਇੱਥੇ ਜਿਹੜਾ ਕਮਿਸ਼ਨਰ ਆਫਿਸ ਆਏ ਹੋ ਪਰ ਉਹ ਜੱਟਾਂ ਮਾਰੇ ਕੀ ਖਿਆਲ ਹੈ ਜਿਹੜੇ ਗਾਣਿਆਂ ਦੇ ਵਿੱਚ ਬੰਦੇ ਮਾਰਦੇ ਨੇ ਹਥਿਆਰਾਂ ਦਾ ਜ਼ਿਕਰ ਕਰਦੇ ਨੇ ਫਿਰ ਉਹ ਜੱਟ ਇੱਥੇ ਕਿਉਂ ਨਹੀਂ ਪਹੁੰਚੇ ਜੀ ਵੇਖੋ ਚੰਦ ਬੰਦੇ ਹੀ ਹੁੰਦੇ ਆ ਜਿਹੜੇ ਜਿਹੜੇ ਜਿਨ੍ਹਾਂ ਦਾ ਜਮੀਰ ਜਾਗਦਾ ਹੈ ਵੈਸੇ ਇਹਦਾ ਅੱਜ ਬਹੁਤ ਸਾਰਾ ਨੌਜਵਾਨਾਂ ਦਾ ਇਕੱਠ ਸੀ ਇੱਥੇ ਤੇ ਹੁਣ ਤਾਂ ਚਲੋ ਆਪਾਂ ਬਾਅਦ ਦੇ ਵਿੱਚ ਇੰਟਰਵਿਊ ਕਰ ਰਹੇ ਹਾਂ ਉੱਥੇ ਨੌਜਵਾਨਾਂ ਦਾ ਇਕੱਠ ਹੈ ਜਿਹੜਾ ਅਸੀਂ ਉਹ ਪੂਨਾ ਪ੍ਰਸ਼ਾਸਨ ਨੇ ਵੀ ਇੱਥੇ ਰੋਕਿਆ ਕੁਝ ਨੌਜਵਾਨਾਂ ਨੂੰ ਸਾਡੀ ਜਿਹੜੀ ਤਰਕਾਸਤ ਸੀ ਪ੍ਰਸ਼ਾਸਨ ਨੇ ਬਹੁਤ ਵਾਰੀ ਸਾਨੂੰ ਬੇਨਤੀ ਕੀਤੀ ਸੀ ਵੀ ਸਾਡੇ ਜਿਹੜੇ ਤੁਸੀਂ ਇਹਨਾਂ ਇਕੱਠ ਨਾ ਕਰੋ ਅਸੀਂ ਜਿਹੜੀ ਆ ਉਹ ਤੁਹਾਡੀ ਤਰਕਾਸਤ ਲੈ ਲੈਣਾ ਜੇ ਤਰਕਾਸਤ ਦੇ ਉੱਤੇ ਨਾ ਕੋਈ ਕਾਰਵਾਈ ਹੋਊਗੀ ਫਿਰ ਤੁਸੀਂ ਅਗਲੀ ਕਾਰਵਾਈ ਆਪਦੀ ਵੜ ਦਿਓ ਪੱਤਰਕਾਰ ਸਾਹਿਬ ਅਸੀਂ ਅਸੀਂ ਜੱਟ ਇਹ ਮਤਲਬ ਅਸੀਂ ਉਹਨਾਂ 'ਚੋਂ ਨਹੀਂ ਹੈਗੇ ਜਿਹੜੇ ਤੁਸੀਂ ਗਾਣੇ ਵਾਲਿਆਂ ਦੀ ਗੱਲਾਂ ਕਰਦੇ ਹੋ ਵੀ ਮਾਰਨ ਗੀਤਾਂ ਦੇ ਵਿੱਚ ਮਾਰਨ ਵਾਲੇ ਉਹ ਹੋਰ ਹੋਣਗੇ ਅਸੀਂ ਮਾਰਨ ਮਰਾਈ ਵਾਲਾ ਸਾਸੀਂ ਤਾਂ ਕਾਨੂੰਨਨ ਤੌਰ ਤੇ ਇੱਥੇ ਦਰਖਾਸਤ ਦੇਣ ਆਏ ਆ। ਬਈ ਇਹ ਬੰਦਾ ਦੋ ਭਾਈਚਾਰਿਆਂ ਦੇ ਵਿੱਚ ਮਾਹੌਲ ਖਰਾਬ ਕਰ ਰਿਹਾ। ਭਾਈਚਾਰਿਆਂ ਦੇ ਵਿੱਚ ਹੁਣ ਤੁਸੀਂ ਪਿੰਡਾਂ ਦੇ ਵਿੱਚ ਵੇਖੋ ਕੋਈ ਸਮਾਂ ਹੁੰਦਾ ਹੋਊਗਾ। ਪਹਿਲਾਂ ਸਾਨੂੰ ਨਹੀਂ ਪਤਾ ਇਸ ਵਕਤ ਪਿੰਡਾਂ ਦੇ ਵਿੱਚ ਮਾਹੌਲ ਇਹ ਆ ਭਾਈ ਸਾਹਿਬ ਕਿਸੇ ਦੇ ਵੀ ਪਿੰਡ 'ਚ ਵਿਆਹ ਹੋਵੇ, ਵਿਆਹ ਕਿਸੇ ਵੀ ਭਾਈਚਾਰੇ ਦਾ ਹੋਵੇ ਉਹਦੇ ਵਿੱਚ ਸਾਰਾ ਪਿੰਡ ਸ਼ਾਮਲ ਹੁੰਦਾ। ਸਾਡੇ ਪਿੰਡਾਂ ਦੇ ਵਿੱਚ ਸਾਨੂੰ ਪਤਾ ਹੀ ਨਹੀਂ ਹੈਗਾ ਵੀ ਇਹ ਦੂਜਾ ਬੰਦਾ ਇਹ ਤੀਜਾ ਕੋਈ ਕੋਈ ਹੈ ਹੀ ਨਹੀਂ ਪਿੰਡਾਂ ਦੇ ਵਿੱਚ ਜੇ ਸਾਨੂੰ ਪਤਾ ਲੱਗ ਜਵੇ ਨਾ ਵੀ ਕਿਸੇ ਇੱਕ ਤੁਸੀਂ ਤੁਹਾਨੂੰ ਪਤਾ ਹੋਊ ਪਿਛਲੇ ਸਾਲ ਇੱਕ ਨਿੱਕੇ ਜਿਹੇ ਬੱਚੇ ਨੂੰ ਕਿਹਾ ਜਾਂਦਾ ਸੀ ਵੀ ਦਲਿਤ ਬੱਚਾ ਗਰਾਊਂਡ ਦੇ ਵਿੱਚ ਖੇਡਦਾ ਕਿਸੇ ਕਿਸੇ ਮਤਲਬ ਹੰਕਾਰੀ ਬੰਦੇ ਨੇ ਕੁੱਟਿਆ ਤੁਹਾਨੂੰ ਪਤਾ ਹੋਊਗਾ ਸਾਰੇ ਸਾਰੇ মিডিਆ ਨੂੰ ਮਤਲਬ ਸਭ ਨੂੰ ਪਤਾ ਉੱਥੇ ਭਾਈ ਸਾਹਿਬ ਉਹ ਇਲਾਕੇ ਦੇ ਵਿੱਚੋਂ 10000 ਜੱਟਾਂ ਦਾ ਇਕੱਠ ਸੀ ਸਾਰੇ ਇਲਾਕੇ ਦੇ ਜੱਟ ਇਕੱਠੇ ਹੋ ਕੇ ਉੱਥੇ ਗਏ ਵੀ ਇਹ ਬੱਚਾ ਕਿਉਂ ਕੁੱਟਿਆ ਤੁਸੀਂ ਕੋਈ ਮਤਲਬ ਇਸ ਤਰ੍ਹਾਂ ਦੀ ਅਲੱਗ-ਅਲੱਗ ਵਾਲੀ ਕੋਈ ਗੱਲੇ ਨਹੀਂ ਹੈਗੀ ਆਪਸੀ ਨਫ਼ਰਤ ਕੋਈ ਬਿਲਕੁਲ ਨਹੀਂ ਹੈਗੀ ਲੋਕਾਂ ਦੇ ਵਿੱਚ ਆਮ ਤੌਰ ਤੇ ਸਮਾਜਿਕ ਤੌਰ ਤੇ ਜਿਵੇਂ ਸਮਾਜ ਦੇ ਵਿੱਚ ਗੱਲਾਂ ਹੁੰਦੀਆਂ ਨੇ ਬਿਲਕੁਲ ਵਰਤਾਰਾ ਪਿੰਡਾਂ ਦੇ ਵਿੱਚ ਪੰਜਾਬ ਦੇ ਵਿੱਚ ਸਾਡੇ ਜੱਟਾਂ ਦੇ ਵਿੱਚ ਲੋਕਾਂ ਦੇ ਵਿੱਚ ਬਿਲਕੁਲ ਵਰਤਾਰਾ ਉਸੇ ਤਰ੍ਹਾਂ ਦਾ ਵਰਤ ਰਿਹਾ ਜਿਵੇਂ ਆਮ ਹੁੰਦਾ ਇੱਥੇ ਕੋਈ ਕਿਸੇ ਨਾਲ ਧੱਕਾ ਨਹੀਂ ਹੋ ਰਿਹਾ ਇਹ ਲੋਕ ਬਕਵਾਸ ਕਰ ਰਹੇ ਨੇ ਇਹ ਇੰਨਾ ਗੱਲਾਂ ਦੇ ਜਹਾਂ ਜੇ ਕੋਈ ਬੰਦਾ ਕਰਦਾ ਉਹਨੂੰ ਦੱਸਾਂ ਉਸੇ ਅਸੀਂ ਵੀ ਨਾਲ ਜੇ ਕੋਈ ਜੇ ਕਿਸੇ ਬੰਦੇ ਪ੍ਰਤੀ ਇਸ ਬੰਦੇ ਦੇ ਮਨ ਚ ਨਫ਼ਰਤ ਆ ਕਿਸੇ ਜੱਟ ਪ੍ਰਤੀ ਉਹਦੇ ਨਾਲੇ ਸਿੱਧਾ ਕਰੇ ਉਹਦੇ ਤੇ ਕਾਨੂੰਨੀ ਕਾਰਵਾਈ ਕਰਾਵੇ ਹੁਣ ਇਸ ਬੰਦੇ ਨੇ ਮਤਲਬ ਬਕਵਾਸ ਕੀਤਾ ਉਸ ਦੇ ਖਿਲਾਫ ਅਸੀਂ ਇੱਥੇ ਕਾਨੂੰਨਨ ਤੌਰ ਤੇ ਆਏ ਆ ਅਸੀਂ ਅਸੀਂ ਕਾਨੂੰਨ ਦੇ ਅੱਗੇ ਰਜੋਈ ਕਰਨ ਆਇਆ ਵੀ ਇਹ ਇਹਨੂੰ ਜੀ ਇਹਨੂੰ ਨੱਥ ਪਾਵੋ ਇਹ ਬੰਦਾ ਮਤਲਬ ਸਾਨੂੰ ਬਕਵਾਸ ਕਰ ਰਿਹਾ ਅਸੀਂ ਦੱਸ ਵੀ ਨਹੀਂ ਸਕਦੇ ਤੁਸੀਂ ਸੁਣ ਸਕਦੇ ਹੋ ਹੁਣ ਤੁਸੀਂ ਜਿਹੜੀ ਆ ਤੁਸੀਂ ਸਵਾਲ ਕੀਤਾ ਵੀ ਉਹ ਕਹਿੰਦਾ ਜੀ ਵੀ ਮੈਂ ਤਾਂ ਪਹਿਲਾਂ ਬੋਲਿਆ ਸੀ ਉਹਨੇ ਬਾਅਦ ਚ ਲਾਤਾ ਇਹ ਬਿਆਨ ਆਇਆ ਉਹ ਕਹਿੰਦੇ ਵੀ ਭਾਈ ਉਹ ਪੱਤਰਕਾਰ ਨੇ ਟੀਆਰਪੀ ਲੈਣ ਖਾਤਰ ਅਜਿਹਾ ਕੀਤਾ ਜੀ ਠੀਕ ਇਹ ਕਿਹੜਾ ਬਾਈ ਜੀ ਫਾਰਮੂਲਾ ਇਹ ਕਿਹੜਾ ਸਿਧਾਂਤ ਹੋਇਆ ਵੀ ਮਤਲਬ ਮੈਂ ਤਾਂ ਬਾਅਦ ਚ ਬੋਲਿਆ ਸੀ ਉਹਨੇ ਪਹਿਲਾਂ ਲਾਤਾ ਬੋਲਿਆ ਤਾਂ ਹੈ ਨਾ ਜਿਹੜਾ ਕੁਛ ਉਹਨੇ ਬੋਲਿਆ ਉਹੀ ਕੁਛ ਮਤਲਬ ਸੁਣ ਰਹੇ ਆ ਆਪਾਂ ਦੇਖ ਰਹੇ ਆ ਜਾਂ ਤਾਂ ਇਹ ਕਹੇ ਵੀ ਇਹ ਬੋਲ ਮੇਰੇ ਨਹੀਂ ਹੈਗੇ ਜਾਂ ਤਾਂ ਇਹ ਗੱਲ ਕਹੇ ਇਹ ਤਾਂ ਕੋਈ ਦਲੀਲ ਨਹੀਂ ਬਣਦੀ ਵੀ ਮੈਂ ਤਾਂ ਪਹਿਲਾਂ ਮੈਂ ਬਾਅਦ ਵਿੱਚ ਬੋਲਿਆ ਸੀ ਉਹਨੇ ਟੀਆਰਪੀ ਲੈਣ ਵਾਸਤੇ ਪਹਿਲਾਂ ਲਾਤਾ ਇਹ ਜਾਣੇ ਇਹ ਤਾਂ ਪੱਤਰਕਾਰ ਜਾਣੇ ਇਹ ਪੱਤਰਕਾਰ ਤੇ ਪਰ ਜੇ ਕਾਨੂੰਨੀ ਕਾਰਵਾਈ ਕਰਾ ਦੇਵੇ ਜਿਹੜੇ ਪੱਤਰਕਾਰ ਨੇ ਕਰਿਆ ਜੇ ਕੋਈ ਇਹਨੂੰ ਆ ਅਤੇ ਬਿਲਕੁਲ ਅਸੀਂ ਬਿਲਕੁਲ ਨਹੀਂ ਬਖਸਣਾ ਕਾਨੂੰਨੀ ਕਾਰਵਾਈ ਸਾਰਿਆਂ ਦੇ ਖਿਲਾਫ ਅਸੀਂ ਪਰਚਾ ਦਰਜ ਕਰਵਾਉਣਾ ਵਿੱਚੇ ਪੱਤਰਕਾਰ ਦੇ ਇਸ ਤੋਂ ਇਲਾਵਾ ਅਸੀਂ ਤੁਹਾਡੇ ਚੈਨਲ ਦੇ ਰਾਹੀਂ ਹੋਰ ਬਾਕੀ ਮੀਡੀਆ ਨੂੰ ਵੀ ਜਾਂ ਜਿਹੜੇ ਮਾੜੇ ਮੋਟੇ ਇਹ ਮੈਕ ਚੱਕੀ ਫਿਰਦੇ ਨੇ ਜੱਟਾਂ ਦੇ ਖਿਲਾਫ ਕਿਸਾਨਾਂ ਦੇ ਖਿਲਾਫ ਸਮਾਜ ਦੇ ਵਿੱਚ ਨਫ਼ਰਤ ਫਲਾ ਰਹੇ ਨੇ ਇਹ ਲੋਕ ਇਹਨਾਂ ਨੂੰ ਇਕੱਲੇ ਇਕੱਲੇ ਨੂੰ ਅਸੀਂ ਅਦਾਲਤਾਂ ਦੇ ਵਿੱਚ ਘੜੀਸਾਂਗੇ ਇਹਨਾਂ ਤੇ ਸਾਰਿਆਂ ਤੇ ਅਸੀਂ ਪਰਚੇ ਦਰਜ ਕਰਾਵਾਂਗੇ ਇਸ ਪੱਖ ਤੋਂ ਜਿਹੜੇ ਘਟੀਆ ਪੱਤਰਕਾਰੀ ਕਰ ਰਹੇ ਨੇ ਪੱਤਰਕਾਰ ਉਹ ਬਾਜ਼ ਆ ਜਾਣਾ ਹੁਣ ਅਸੀਂ ਇਹਨਾਂ ਨੂੰ ਇਕੱਲੇ ਇਕੱਲੇ ਨੂੰ ਜਿਹੜਾ ਵੀ ਕੋਈ ਕਿਸੇ ਵੀ ਸਮਾਜ ਦੇ ਅਸੀਂ ਇਹ ਨਹੀਂ ਕੋਈ ਵੀ ਜੱਟ ਸਮਾਜ ਦੇ ਕਿਸੇ ਵੀ ਸਮਾਜ ਦੇ ਖਿਲਾਫ ਜਿਹੜਾ ਕੋਈ ਬੰਦਾ ਨਫਰਤ ਫਲਾਊਗਾ ਉਸ ਦੇ ਖਿਲਾਫ ਅਸੀਂ ਪਰਚੇ ਦਰਜ ਕਰਾਵਾਂਗੇ ਇਹ ਹੁਣ ਆਪਦਾ ਪੜਿਆ ਵਿਚਾਰ ਲੈਣਾ ਡਾਕਟਰ ਰੰਗਰੇਟੇ ਵਰਗੇ ਅਤੇ ਇਸ ਦੇ ਨਾਲ ਜਿਹੜੇ ਖੋਤੀ ਪੱਤਰਕਾਰ ਨੇ ਉਹ ਸਾਰੇ ਹੁਣ ਆਪਦਾ ਪੜਿਆ ਵਿਚਾਰ ਲੈਣਾ ਇਹਨਾਂ ਦੇ ਇਸ ਕਲਾ ਪਰਚੇ ਦਰਜ ਕਰਾਵਾਂਗੇ ਅਸੀਂ। ਅਸਾਂ ਬਿਆਨਬਾਜ਼ੀ ਇਹ ਜੈਹੀ ਲੋਕਾਂ ਤੱਕ ਪਹੁੰਚਾਉਣੀ ਉਹਦਾ ਕਾਰਨ ਕੀ ਮੰਨਦੇ ਹੋ ਵੀ ਤੁਸੀਂ ਜਿਹੜੇ ਲੋਕ ਨੇ ਕਿਉਂਕਿ ਲੋਕਾਂ ਤੱਕ ਆਪਣੇ ਵਿਚਾਰ ਰੱਖਣ ਦਾ ਇੱਕ ਜ਼ਰੀਆ ਵੱਖੋ-ਵੱਖਰੇ ਮੀਡੀਆ ਧਾਰੇ ਅਜਿਹੇ ਮੀਡੀਆ ਧਾਰਿਆਂ ਦਾ ਸਹਾਰਾ ਲੈ ਕੇ ਢੜਕਾਉ ਬਿਆਨਬਾਜ਼ੀ ਲੋਕਾਂ ਤੱਕ ਪਹੁੰਚਾਉਣੀ ਉਹਦੇ ਪਿੱਛੇ ਕਾਰਨ ਕੀ ਹੋ ਸਕਦਾ ਜੀ? ਕਾਰਨ ਇਹੀ ਹੈ ਜੀ ਟੀਆਰਪੀ ਹੋਈ ਆ ਜਿਹੜੀ ਇਹ ਟੀਆਰਪੀ ਪੱਤਰਕਾਰ ਨੂੰ ਕਹਿ ਰਿਹਾ ਖੁਦ ਵੀ ਤਾਂ ਉਹੀ ਕੁਝ ਕਰ ਰਿਹਾ ਟੀਆਰਪੀ ਵਾਸਤੇ ਚੈਨਲ ਚਲਾਉਣ ਵਾਸਤੇ ਮਤਲਬ ਘਟੀਆ ਕਿਸਮ ਦੀ ਹੁਣ ਇਹ ਤਾਂ ਇਹੀ ਦੱਸ ਸਕਦਾ ਉਹੀ ਤਾਂ ਅਸੀਂ ਕਿਹਾ ਨਾ ਵੀ ਕਾਨੂੰਨ ਕੋਲੇ ਅਸੀਂ ਆ ਕੇ ਰਜੋਈ ਕਰੀਆ ਵੀ ਕਮਿਸ਼ਨਰ ਸਾਹਿਬ ਕੋਲੇ ਦਰਖਾਸਤ ਦਿੱਤੀ ਆ ਵੀ ਤੁਸੀਂ ਜੀ ਮਤਲਬ ਇਸ ਗੱਲ ਦੀ ਜਾਂਚ ਕਰੋ ਵੀ ਇਹਦੇ ਮਨ ਚ ਕੀ ਆ ਜੇ ਇਹਦਾ ਕਿਸੇ ਜੱਟ ਨਾਲ ਕੋਈ ਨਿੱਜੀ ਵੈਰ ਵਿਰੋਧ ਆ ਉਹਦੇ ਨਾਲ ਨਿੱਜੀ ਕਰੇ ਇਹ ਜਾ ਕੇ ਉਸ ਦੇ ਉੱਤੇ ਕਾਨੂੰਨੀ ਕਾਰਵਾਈ ਕਰਾਵੇ ਇਹ ਕਾਨੂੰਨੀ ਕਾਰਵਾਈ ਨਹੀਂ ਕਰਦੇ ਤਾਂ ਮਤਲਬ ਸਾਰਾ ਸਮਾਜ ਜਿਸ ਬੰਦੇ ਨਾਲ ਭਾਈ ਸਾਹਿਬ ਆਪਣੇ ਸਮਾਜ ਦੀ ਰਵਾਇਤ ਆ ਵੀ ਜਿਸ ਬੰਦੇ ਨਾਲ ਤੱਕਾ ਹੁੰਦਾ ਹੋਵੇ ਉਸ ਦੇ ਨਾਲ ਸਮਾਜ ਵੀ ਖੜਦਾ ਜਾ ਕੇ ਇਹਦੀ ਵੀ ਮਦਦ ਕਰਨਗੇ ਲੋਕ ਜੇ ਇਹਦੇ ਨਾਲ ਕੋਈ ਧੱਕਾ ਹੋ ਰਿਹਾ ਹੈ ਉਸ ਉਸ ਦੇ ਮਤਲਬ ਨਿੱਜੀ ਤੌਰ ਤੇ ਉਸ ਬੰਦੇ ਦੇ ਖਿਲਾਫ ਅਬਦੀ ਕਾਨੂੰਨੀ ਕਾਰਵਾਈ ਕਰਾ ਵੀ ਤਾਂ ਇਹ ਹੀ ਦੱਸ ਸਕਦਾ ਨਾ ਵੀ ਇਹਦੇ ਮਨ ਚ ਕੀ ਹੈ ਇਹ ਕਿਉਂ ਇਸ ਤਰ੍ਹਾਂ ਕਰ ਰਿਹਾ ਹੈ ਹੱਦ ਤੋਂ ਵੱਧ ਜਾਣ ਦੀ ਇਹ ਬੰਦਾ ਬਕਵਾਸ ਕਰ ਰਿਹਾ ਗੰਦ ਪਾਕ ਰਿਹਾ ਜੱਟ ਭਾਈਚਾਰੇ ਦੇ ਖਿਲਾਫ ਕਿਸੇ ਵੀ ਭਾਈਚਾਰੇ ਦੇ ਖਿਲਾਫ ਅਸੀਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਬਰਦਾਸ਼ਤ ਨਹੀਂ ਕਰਾਂਗੇ ਜੀ ਕੀ ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ ਮੰਨ ਲੋ ਪਹਿਲਾਂ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਭੇਦਭਾਵ ਕੀਤੇ ਜਾਂਦੇ ਸੀ ਤੁਸੀਂ ਪਿੰਡਾਂ ਚੋਂ ਆਏ ਹੋ ਸਾਰੇ ਵੱਖੋ ਵੱਖਰੇ ਪਿੰਡਾਂ ਚੋਂ ਕੀ ਪਿੰਡਾਂ ਦੇ ਵਿੱਚ ਵੀ ਅੱਜ ਦੇ ਸਮੇਂ ਦੇ ਵਿੱਚ ਅਜਿਹਾ ਮਾਹੌਲ ਹੈ ਜੀ ਸਵਾਲ ਹੀ ਨਹੀਂ ਪੈਦਾ ਹੋ ਸਕਦਾ ਜੀ ਜਿਹੜੇ ਵੀ ਪਿੰਡ ਦਾ ਕੋ ਕਿਤੇ ਵੀ ਇਹ ਸਾਬਤ ਕਰਦੇ ਵੀ ਕੋਈ ਅਜਿਹਾ ਬੰਦਾ ਜੇ ਕਿਸੇ ਬੰਦੇ ਦੇ ਮਨ ਚ ਗੱਲ ਆ ਗਈ ਉਹ ਦੱਸੇ ਉਹ ਸਾਬਤ ਕਰੇ ਕਿੰਨੀਆਂ ਆਪਣੀਆਂ ਸਿੱਖ ਸੰਸਥਾਵਾਂ ਨੇ ਸਦਕਾਰ ਕਮੇਟੀਆਂ ਬਣੀਆਂ ਹੋਈਆਂ ਨੇ ਗੁਰੂ ਗ੍ਰੰਥ ਸਾਹਿਬ ਸਦਕਾਰ ਕਮੇਟੀਆਂ ਬਣੀਆਂ ਹੋਈਆਂ ਨੇ ਜਿਹੜੇ ਜੇ ਕੋਈ ਕਿਸੇ ਗੁਰਦੁਆਰੇ ਦੇ ਵਿੱਚ ਕੋਈ ਇਹ ਵੀ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਵੀ ਗੁਰਦੁਆਰਿਆਂ ਦੇ ਵਿੱਚੋਂ ਕਿਸੇ ਇੱਕ ਭਾਈਚਾਰੇ ਨੂੰ ਰੋਕਿਆ ਜਾ ਰਿਹਾ ਇਹ ਦੱਸਣ ਕਿਹੜੇ ਪਿੰਡ 'ਚ ਰੋਕਿਆ ਜਾ ਰਿਹਾ ਇੱਕ ਪਿੰਡ ਦਾ ਦੱਸ ਦੇਣ ਅਸੀਂ ਕਿਸੇ ਪਖੰਡੀ ਸਾਧਾਂ ਦੇ ਜਾਂ ਜਿਹੜੇ ਕੋਈ ਹੋਰ ਜਿਨ੍ਹਾਂ ਦੀ ਨਿੱਜੀ ਦੁਕਾਨਾਂ ਧਰਮ ਦੇ ਨਾਂ ਤੇ ਖੁੱਲੀਆਂ ਹੋਈਆਂ ਨੇ ਉਹਨਾਂ ਦਾ ਅਸੀਂ ਕੋਈ ਸਾਡਾ ਧਰਮ ਕੋਈ ਅਸੀਂ ਕੋਈ ਸਾਡਾ ਸਮਾਜ ਅਸੀਂ ਜ਼ਿੰਮੇਵਾਰ ਨਹੀਂ ਉਹਨਾਂ ਵਾਸਤੇ ਵੀ ਜੇ ਕਿਸੇ ਡੇਰੇ ਦੇ ਵਿੱਚ ਕੋਈ ਜਹੀ ਗੱਲ ਕੀਤੀ ਜਾ ਰਹੀ ਆ ਉਹ ਭਾਈ ਸਾਹਿਬ ਉਹਨਾਂ ਦੇ ਨਿੱਜੀ ਡੇਰੇ ਨੇ ਗੁਰਦੁਆਰਿਆਂ ਦੇ ਵਿੱਚ ਧਰਮ ਦੇ ਵਿੱਚ ਜਾਂ ਸਾਡੀ ਜਾਤ ਵੱਲੋਂ ਕੋਈ ਜੱਟ ਸਮਾਜ ਵੱਲੋਂ ਕੋਈ ਕੀਤਾ ਜਾ ਰਿਹਾ ਉਹ ਇਹ ਦੱਸਣ ਉਹੀ ਤਾਂ ਸੀ ਕਹਿੰਨੇ ਆ ਵੀ ਕਿੱਥੇ ਤੱਕਾ ਹੋ ਰਿਹਾ ਦੱਸਣ ਤਾਂ ਸਹੀ ਅਸੀਂ ਉਸ ਤੱਕੇ ਦੇ ਖਿਲਾਫ ਵੀ ਲੜਾਂਗੇ ਪਰ ਤੱਕਾ ਨਹੀਂ ਚੱਲਣਾ ਅਸੀਂ ਇੱਕ ੱੱਕਾ ਕਿਸੇ ਦੇ ਵੀ ਨਾਲ ਹੋਵੇ ਅਸੀਂ ਉਸ ੱੱਕੇ ਦੇ ਖਿਲਾਫ ਅਸੀਂ ਕਾਨੂੰਨਾਂ ਨਾਲ ਲੜਾਈ ਲੜਾਂਗੇ ਹੁਣ ਅੱਛਾ ਤੁਹਾਡੇ ਵੀ ਸੱਜਣ ਮਿੱਤਰ ਹੋਣਗੇ ਜਿਹੜੇ ਆਪਾਂ ਅਨੁਸੂਚਿਤ ਜਾਤੀ ਦਾ ਸਮਰਧ ਰੱਖਣ ਵਾਲੇ ਕਿਉਂਕਿ ਇਹ ਜਾਤਾਂ ਪਾਤਾਂ ਮਨੁੱਖਾਂ ਨੇ ਬਣਾਈਆਂ ਵੈਸੇ ਤਾਂ ਮਨੁੱਖੀ ਜੀਵਨ ਹੈ ਜੀ ਆਪਣਾ ਇਹ ਉਹ ਵੀ ਲੋਕ ਹੋਣਗੇ ਜਦੋਂ ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਹੈ ਉਹ ਫਿਰ ਤੁਹਾਨੂੰ ਕੀ ਕਹਿੰਦੇ ਨੇ ਜੀ ਉਹ ਤਾਂ ਜੀ ਖੁਦ ਹੈਰਾਨ ਨੇ ਪਿੰਡਾਂ ਵਾਲੇ ਲੋਕ ਤਾਂ ਵੀ ਕੋਈ ਗੱਲ ਨਾ ਕੋਈ ਬਾਤ ਅਸੀਂ ਪਿੰਡ ਪੁੱਛਦੇ ਹਾਂ ਅਸੀਂ ਵੀ ਆਪਾਂ ਵੀ ਸਮਾਜ 'ਚ ਰਹਿੰਦੇ ਹਾਂ ਪੁੱਛਦੇ ਹਾਂ ਵੀ ਭਾਈ ਇਹ ਗੱਲਾਂ ਕਿੱਥੇ ਹੋ ਰਹੀਆਂ ਨੇ ਜਿਹੜੀਆਂ ਲੋਕ ਕ ਸੋਨੂੰ ਦੱਸਦਾ ਵੀ ਪਿੰਡ ਦੇ ਵਿੱਚ ਮੰਨ ਲਓ ਵੀ ਆਪਾਂ ਜਾਤੀ ਸ਼ਬਦ ਕਹਿ ਕੇ ਬੋਲ ਲੈਣਾ ਵੀ ਜੱਟ ਦੇ ਮੁੰਡੇ ਦਾ ਵਿਆਹ ਅਤੇ ਉੱਥੇ ਸਾਰਾ ਪਿੰਡ ਇਸ ਉਹਦੇ ਵਿੱਚ ਸ਼ਾਮਲ ਹੁੰਦਾ ਜੀ ਸਾਡੇ ਤਾਂ ਜੀ ਬਰਾਤ ਚੜ੍ਹਦੇ ਆ ਅਸੀਂ ਤਾਂ ਇੱਕ ਦੂਜਿਆਂ ਦੇ ਵਿਆਹਾਂ 'ਚ ਵਰਤਦੇ ਆ ਸਮਾਜਿਕ ਮਤਲਬ ਜਿਹੜੇ ਸਮਾਗਮ ਹੁੰਦੇ ਨੇ ਘਰਾਂ ਦੇ ਵਿੱਚ ਅਸੀਂ ਪਰਿਵਾਰਕ ਮਤਲਬ ਸਾਡੇ ਸਬੰਧ ਨੇ ਇੱਕ ਦੂਜਿਆਂ ਨਾਲ ਸਭ ਨਾਲ ਸਾਡੇ ਪਿੰਡਾਂ ਦੇ ਵਿੱਚ ਕੋਈ ਅਜਿਹੀ ਗੱਲੇ ਨਹੀਂ ਹੈਗੀ ਇਹ ਬਿਲਕੁਲ ਕੂੜ ਪ੍ਰਚਾਰ ਕੀਤਾ ਜਾ ਰਿਹਾ ਝੂਠ ਬੋਲਿਆ ਜਾ ਰਿਹਾ ਹੈ ਤੇ ਇਹ ਮਤਲਬ ਦੋ ਭਾਈਚਾਰਿਆਂ ਦੇ ਵਿੱਚ ਉਹਨਾਂ ਨੂੰ ਲੜਾਉਣ ਵਾਸਤੇ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਉਹ ਮਤਲਬ ਵਿਖੇੜਾ ਪੈਦਾ ਕਰਨ ਵਾਸਤੇ ਇਹਨਾਂ ਲੋਕਾਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਸੋ ਇਹ ਸਫਲ ਨਹੀਂ ਹੋਣੀਆਂ ਚਾਹੀਦੀਆਂ ਇਹ ਸਮਾਜ ਵਾਸਤੇ ਬਹੁਤ ਖਤਰਨਾਕ ਨੇ ਦੇਖੋ ਹੁਣ ਅੱਜ ਇਹ ਕਹਿ ਰਹੇ ਨੇ ਕਿਤੇ ਮਤਲਬ ਕਹਿੰਦੇ ਨੇ ਜੀ ਮਤਲਬ ਬਾਈਕਾਟ ਕਰੋ ਹੁਣ ਤੁਸੀਂ ਸਮਝੋ ਵੀ ਕਿਸਾਨਾਂ ਦਾ ਬਾਈਕਾਟ ਕਰੋ ਜੇ ਕਿਸਾਨਾਂ ਦੇ ਜਾਂ ਜੱਟਾਂ ਦੇ ਬਾਈਕਾਟ ਦੀ ਕਰਿਓ ਫਿਰ ਉਧਰ ਉਹ ਕਰ ਦੇਣਗੇ ਜੀ ਪਿੰਡਾਂ ਦੇ ਪਿੰਡਾਂ ਦੇ ਵਿੱਚ ਹੁਣ ਤੁਸੀਂ ਕਿਸਾਨਾਂ ਦਾ ਨੁਕਸਾਨ ਦੇ ਇੱਕ ਨਹੀਂ ਗੱਲ ਹੋ ਸਮਾਜ ਵਾਸਤੇ ਸਾਡੇ ਵਾਸਤੇ ਸਾਡੇ ਸਮਾਜ ਵਾਸਤੇ ਨੁਕਸਾਨ ਦੇ ਕੇ ਹੋਊਗਾ ਨਾ ਫਿਰ ਤਾਂ ਮਤਲਬ ਆਪਾਂ ਸਾਰੇ ਹੀ ਰਹਨੇ ਆ ਨਾ ਸਮਾਜ ਦੇ ਵਿੱਚ ਤਾਂ ਮੈਂ ਤੁਹਾਨੂੰ ਇੱਕ ਸਵਾਲ ਜ਼ਰੂਰ ਕਰਾਂਗੇ ਕਿਉਂਕਿ ਪਿੰਡਾਂ ਦੇ ਵਿੱਚ ਸੱਥਾਂ ਦੇ ਵਿੱਚ ਵੀ ਜਿਹੀਆਂ ਚਰਚਾਵਾਵਾਂ ਹੁੰਦੀਆਂ ਕਹਿੰਦੇ ਵੀ ਭਾਈ ਜਦੋਂ ਦਿੱਲੀ ਅੰਦੋਲਨ ਲੜਨਾ ਸੀਗਾ ਉਦੋਂ ਕਿਸਾਨ ਮਜ਼ਦੂਰ ਦਾ ਅੰਦੋਲਨ ਦੱਸਦੇ ਸੀਗੇ ਤੇ ਜਦੋਂ ਇੱਥੇ ਜਿੱਤ ਕੇ ਹੁੰਦੇ ਸੀ ਉਹਦਾ ਕਹਿੰਦੇ ਵੀ ਭਾਈ ਜੱਟਾਂ ਨੇ ਜਿੱਤ ਲਿਆ ਅਜਿਹੀਆਂ ਚਰਚਾਵਾ ਵੀ ਹੁੰਦੀਆਂ ਕਿ ਜੇ ਮੇਰੀ ਗੱਲ ਸੁਣੋ ਉਹੀ ਤਾਂ ਗੱਲਾਂ ਨਾ ਜੇ ਕਿਸੇ ਨੇ ਸਿਰਫ ਇਹ ਗੱਲ ਕਹੀ ਆ ਵੀ ਇਕੱਲੇ ਜੱਟਾਂ ਨੇ ਜਿੱਤ ਲਿਆ ਉਹ ਲੀਡਰ ਉਸ ਦਾ ਖੁਦ ਜ਼ਿੰਮੇਵਾਰ ਆ ਕੋਈ ਲੀਡਰ ਕੋਈ ਉਹ ਉਹ ਜਿਹੜੇ ਬੰਦੇ ਨੇ ਇਹ ਗੱਲ ਕਹੀ ਉਹ ਖੁਦ ਜ਼ਿੰਮੇਵਾਰ ਹੋਊਗਾ ਪਰ ਆਮ ਤੌਰ ਤੇ ਕੋਈ ਅਜਿਹੀ ਗੱਲ ਨਹੀਂ ਵੀ ਗੱਲ ਝੂਠ ਹੈ ਵੀ ਝੂਠਾ ਪ੍ਰਚਾਰ ਆ ਵੀ ਉਹਨਾਂ ਨੇ ਇਹ ਕਿਹਾ ਵੀ ਇਕੱਲੇ ਜੱਟਾਂ ਨੇ ਜਿੱਤ ਲਿਆ ਤੁਸੀਂ ਤੁਸੀਂ ਖੁਦ ਮੀਡੀਆ ਕਰਮੀ ਹੋ ਤੁਸੀਂ ਤੁਸੀਂ ਕੋਈ ਕਲਿੱਪ ਦਿਖਾ ਸਕਦੇ ਹੋ ਲੋਕ ਚਰਚਾਵਾ ਕਰ ਰਹੇ ਨੇ ਜਿਵੇਂ ਤੁਸੀਂ ਨਾ ਬਹੁਤ ਵੱਖੋ ਵੱਖਰੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਦੇਖਦੇ ਹੋਗੇ ਲੋਕ ਇਹ ਟੱਕ ਕਮੈਂਟ ਕਰਦੇ ਨੇ ਵੀ ਭਾਈ ਇਹ ਜੱਟਾਂ ਨੇ ਜਿੱਤਿਆ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਤਾਂ ਮੈਂ ਤੁਹਾਨੂੰ ਲੋਕਾਂ ਦੇ ਸਵਾਲ ਕਰ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਫੇਕ ਐਡੀਆਂ ਬਣੀਆਂ ਹੋਈ ਬਈ ਜਿਹੜੀਆਂ ਇਹ ਗੱਲ ਦੇਖੋ ਇਹ ਗੱਲ ਮਤਲਬ ਕਿਸਾਨਾਂ ਵਾਸਤੇ ਜੱਟਾਂ ਵਾਸਤੇ ਨੁਕਸਾਨਦਾਇਕ ਆ ਵੀ ਸਾਡੇ ਦੋ ਭਾਈਚਾਰਿਆਂ ਦੇ ਵਿੱਚ ਵੀ ਜਿਹੜੀ ਉਹਨਾਂ ਦੀ ਵੀ ਸਵਾਸ ਆ ਅਸੀਂ ਕਹਿੰਦੇ ਹਾਂ ਸਵਾਸ ਮਿਲਣੀ ਚਾਹੀਦੀ ਉਹਨਾਂ ਨੂੰ ਉੱਥੇ ਜੱਗੀ ਬਾਬੇ ਵਰਗੇ ਮਤਲਬ ਉਹ ਜਿਹੜੇ ਅਸਲੀ ਗੁਰੂ ਕੇ ਬੇਟੇ ਨੇ ਉਹਨਾਂ ਨੇ ਮਤਲਬ ਉਹਨਾਂ ਦਾ ਇਤਿਹਾਸ ਦੇ ਵਿੱਚ ਨਾਂ ਲਿਖਿਆ ਗਿਆ ਜਿਹੜੀਆਂ ਉਹਨਾਂ ਦੀਆਂ ਸਵਾਮਾਂ ਨੇ ਜੱਗੀ ਬਾਬੇ ਦੀਆਂ ਤੇ ਬਾਬਾ ਰਾਜਾ ਰਾਜ ਸਿੰਘ ਹੋਗੇ ਨਾਂਗਮੁਖੀ ਹੋਗੇ ਸਾਡੇ ਤੇ ਉਹਨਾਂ ਦਾ ਜੀ ਅਸੀਂ ਮਤਲਬ ਉਹਨਾਂ ਦਾ احਸਾਨ ਨਹੀਂ ਭੁਲਾਇਆ ਜਾ ਸਕਦਾ ਜਿਹੜੀਆਂ ਇਹਨਾਂ ਦੀਆਂ ਸੁਭਾਵਾਂ ਨੇ ਕੋਈ ਇੱਕ ਇੱਕ ਦੋ ਬੰਦਿਆਂ ਦੀ ਗੱਲ ਨਹੀਂ ਇਹ ਤਾਂ ਮੈਂ ਸਿਰਫ ਮਿਸਾਲ ਦੇ ਤੌਰ ਤੇ ਨਾਂ ਲਿਆ ਇਹਨਾਂ ਦਾ ਤਾਂ ਅਜਿਹੇ ਹਜ਼ਾਰਾਂ ਸੈਂਕੜੇ ਹਜ਼ਾਰਾਂ ਬੰਦੇ ਨੇ ਮਤਲਬ ਜਿਨ੍ਹਾਂ ਨੇ ਕਿਸਾਨ ਮੋਰਚੇ ਦੇ ਵਿੱਚ ਜਾ ਕੇ ਉਹ ਕੀਤਾ ਸਹਿਯੋਗ ਕੀਤਾ ਤੇ ਮੂਹਰੇ ਹੋ ਕੇ ਲੜਾਈ ਲੜੀ ਜਾਈ ਇਹਨਾਂ ਆਗੂਆਂ ਨੇ ਇਨਾਂ ਦਾ ਇਸ਼ਾਨਾ ਅਜਿਹੀ ਕੋਈ ਗੱਲ ਨਹੀਂ ਹੈਗੀ ਜਿਹੜੀਆਂ ਏਡੀਆਂ ਦੇ ਥੱਲੇ ਲਿਖਣ ਵਾਲੀ ਤੁਸੀਂ ਗੱਲ ਕਰਦੇ ਹੋ ਕਮੈਂਟ ਉਹ ਫੇਕ ਏਡੀਆਂ ਨੇ ਉਹਨਾਂ ਦੇ ਅਸੀਂ ਜ਼ਿੰਮੇਵਾਰ ਨਹੀਂ ਸਾਨੂੰ ਨਹੀਂ ਪਤਾ ਉਹ ਕੌਣ ਲੋਕ ਨੇ ਸਾਨੂੰ ਤਾਂ ਇੰਝ ਲੱਗਦਾ ਵੀ ਉਹ ਵੀ ਜਿਹੜੇ ਦੋ ਮਤਲਬ ਇਹ ਸਮਾਜ ਦੇ ਵਿੱਚ ਜਿਹੜੇ ਪਵਾੜਾ ਪਵਾਉਣ ਲਈ ਜਿਹੜੇ ਅਜਿਹੇ ਲੋਕ ਯਤਨਸ਼ੀਲ ਨੇ ਇਹਨਾਂ ਲੋਕਾਂ ਵੱਲੋਂ ਤਿਆਰ ਕੀਤੇ ਹੋਏ ਬੰਦੇ ਨੇ ਉਹ ਵੀ ਇਹ ਜੇ ਅਸੀਂ ਜੱਟ ਕਿਸਾਨ ਕਦੇ ਨਹੀਂ ਕਹਿੰਦੇ ਵੀ ਅਸੀਂ ਇਕੱਲਿਆਂ ਨੇ ਜਿੱਤੇ ਆ ਉਹ ਕਿਸਾਨ ਮਜ਼ਦੂਰ ਏਕਤਾ ਦੇ ਨਾਲ ਜਿੱਤਿਆ ਗਿਆ ਅਸੀਂ ਉਸ ਏਕਤਾ ਨੂੰ ਬਰਕਰਾਰ ਰੱਖਣ ਦੇ ਵਾਸਤੇ ਇਹ ਯਤਨ ਕਰ ਰਹੇ ਅੱਛਾ ਜੇ ਹੁਣ ਮੰਨ ਲਓ ਤੁਹਾਡੀ ਕਾਰਵਾਈ ਜਿਹੜਾ ਮੰਗ ਪੱਤਰ ਦਿੱਤਾ ਆ ਨਹੀਂ ਹੁੰਦੀ ਆਉਣ ਵਾਲੀ ਤੁਹਾਡੀ ਰਣਨੀਤੀ ਕੀ ਹੈਗੀ ਜੀ ਦੇਖੋ ਵੀਰ ਜੀ ਜੇ ਤੇ ਉੱਤੇ ਕਾਰਵਾਈ ਨਹੀਂ ਹੁੰਦੀ ਫਿਰ ਤਾਂ ਪੁਲਿਸ ਪ੍ਰਸ਼ਾਸਨ ਵੀ ਜ਼ਿੰਮੇਵਾਰ ਆ ਸਰਕਾਰ ਵੀ ਜ਼ਿੰਮੇਵਾਰ ਆ ਐਸੇ ਬੰਦਿਆਂ ਨੂੰ ਜਿਹੜੀ ਉਹ ਵਧਾਵਾ ਦੇਣ ਵਾਸਤੇ ਤੇ ਉਹ ਬੰਦੇ ਜਿਹੜੇ ਇਹਨੂੰ ਵੜਾਵਾ ਦਿੰਦੇ ਨੇ ਇਹ ਬੰਦੇ ਵੀ ਇਹੋ ਜੇ ਤੁਸੀਂ ਬਕਵਾਸ ਕਰੋ ਅਸੀਂ ਤੁਹਾਡੇ ਕੋਈ ਕਾਰਵਾਈ ਨਹੀਂ ਕਰਦੇ ਤੇ ਜੇ ਕਾਰਵਾਈ ਨਹੀਂ ਹੁੰਦੀ ਫੇਰ ਅਸੀਂ 6 ਦਿਨ ਦਾ ਤੁਹਾਨੂੰ ਟਾਈਮ ਦਿੱਤਾ ਵਾ 6 ਦਿਨ ਤੋਂ ਬਾਅਦ ਜਿਹੜੀ ਉਹ ਅਸੀਂ ਆਪਣੀ ਫੇਰ ਕੱਟ ਕਰਾਂਗੇ ਫੇਰ ਦੱਸਾਂਗੇ ਵੀ ਦੇਖੋ ਅੱਜ ਵੀ ਬਹੁਤ ਸਾਰੇ ਨੌਜਵਾਨ ਜਿਹੜੇ ਸੀ ਉਹ ਹੋਸ਼ਿਆਪਨ ਕਰ ਰਹੇ ਸੀ ਵੀ ਇਹਦੇ ਘਰੇ ਚੱਲੀ ਗਏ ਨੂੰ ਜੁੱਤੀ ਫੇਰ ਗਏ ਪਰ ਪ੍ਰਸ਼ਾਸਨ ਨੇ ਕਿਹਾ ਸੀ ਵੀ ਨਹੀਂ ਇੱਕ ਸਾਨੂੰ ਇੱਕ ਮੌਕਾ ਦੇ ਦਿਓ ਜੇ ਇਹਦੇ ਤੇ ਕਾਰਵਾਈ ਨਾ ਕੀਤੀ ਤੇ ਫੇਰ ਜੁੱਤੀ ਸਾਨੂੰ ਜਿਹੜੀ ਆ ਸਾਡੇ ਤੇ ਭਰੋਸਾ ਨਾ ਕਰੇ ਫੇਰ ਅਗਲਾ ਪ੍ਰੋਗਰਾਮ ਲੈ ਕੇ ਆਂਗੇ ਜੇ ਜੋ ਪ੍ਰੋਗਰਾਮ ਹੋਊਗਾ ਫੇਰ ਅਗਲਾ ਦੇਖਾਂਗੇ ਫਿਲਹਾਲ ਜੋ ਪ੍ਰਸ਼ਾਸਨ ਨੇ ਸਾਨੂੰ ਉਹਨਾਂ ਤੇ ਭਰੋਸਾ ਵੀ ਉਮੀਦ ਆ ਵੀ ਉਹ ਜਰੂਰ ਇਹਨਾਂ ਤੇ ਬਣਦੀ ਕਾਰਵਾਈ ਕਰਨਗੇ ਕਿਉਂਕਿ ਜੇ ਜੇ ਜੱਟਾਂ ਨੇ ਕਾਨੂੰਨ ਹੱਥ ਦੇ ਵਿੱਚ ਲੈਣਾ ਹੋਵੇ ਇਹਦਾ 70 ਗੱਜ ਦਾ ਘਰ ਕੋ ਬਹੁਤ ਭਾਰਾ ਨਹੀਂ ਪਰ ਅਸੀਂ ਐਸਾ ਕੋਈ ਕੰਮ ਨਹੀਂ ਕਰਨਾ ਚਾਹੁੰਨੇ ਮੱਝਵੀ ਸਿੱਖ ਭਾਈਚਾਰੇ ਨਾਲ ਸਾਡਾ ਬਹੁਤ ਪਿਆਰ ਆ ਅੱਜ ਇੱਥੇ ਹੀ ਨਾਰੇ ਵੀ ਲੱਗੇ ਆ ਮੱਝਵੀ ਸਿੱਖ ਭਾਈਚਾਰਾ ਜਿੰਦਾਬਾਦ ਐਸੀ ਕੋਈ ਗੱਲ ਨਹੀਂ ਇਹ ਬੰਦੇ ਸਮਾਜ ਦੇ ਵਿੱਚ 파ੜਾ ਪਾਉਣਾ ਚਾਹੁੰਦੇ ਆ ਠੀਕ ਆ ਜੱਟ ਸ਼ਬਦ ਦੀ ਵਿਆਖਿਆ ਜਿਹੜੀ ਇਹ ਬਹੁਤ ਗਲਤ ਤਰੀਕੇ ਨਾਲ ਕਰ ਰਿਹਾ ਜੇ ਉਸ ਵਿਆਖਿਆ ਨੂੰ ਕੋਈ ਦੂਸਰਾ ਸੁਣੂਗਾ ਤਾਂ ਉਹ ਗਲਤ ਹੀ ਸਮਝੂਗਾ ਇਹਦੇ ਕਹਿਣ ਮੁਤਾਬਕ ਜੱਟ ਛੂਦਰ ਆ ਅਸੀਂ ਨਹੀਂ ਮੰਨਦੇ ਅਸੀਂ ਨਾ ਆਪਣੇ ਆਪ ਨੂੰ ਛੂਦਰ ਮੰਨਦੇ ਨਾ ਅਸੀਂ ਆਪਣੇ ਆਪ ਨੂੰ ਨੀਵਾ ਮੰਨਦੇ ਨਾ ਅਸੀਂ ਆਪਣੇ ਆਪ ਨੂੰ ਉੱਚਾ ਮੰਨਦੇ ਇਹ ਬਹੁਤ ਗਲਤ ਵਿਆਖਿਆ ਕਰ ਰਿਹਾ ਬਾਬਾ ਬੰਦਾ ਬਹਾਦਰ ਬਾਰੇ ਵੀ ਇਹ ਬੋਲ ਰਿਹਾ ਗਲਤ ਕਿ ਬੰਦਾ ਬਹਾਦਰ ਨੇ ਜਿਹੜੀਆਂ ਜ਼ਮੀਨਾਂ ਆ ਉਹ ਇਹਨਾਂ ਨੂੰ ਦਿੱਤੀਆਂ ਗੁਰੂਆਂ ਨੇ ਸਾਨੂੰ ਸਿਰਫ ਸੀਨੇ ਹੀ ਲਾਇਆ ਜ਼ਮੀਨਾਂ ਨਹੀਂ ਦਿੱਤੀਆਂ ਇਹ ਜੱਟਾਂ ਦਾ ਇਤਿਹਾਸ ਬੰਦਾ ਬਹਾਦਰ ਦੇ ਸਮੇਂ ਤੋਂ ਬਾਅਦ ਸ਼ੁਰੂ ਕਰ ਰਿਹਾ ਵੀ ਉਹਦੇ ਬੰਦਾ ਬਹਾਦਰ ਤੋਂ ਬਾਅਦ ਇਹਨਾਂ ਨੂੰ ਜ਼ਮੀਨਾਂ ਮਿਲੀਆਂ ਜਦ ਕਿ ਇਹ ਗੱਲ ਬਿਲਕੁਲ ਝੂਠ ਆ ਜੱਟਾਂ ਕੋਲ ਜ਼ਮੀਨਾਂ ਹਜ਼ਾਰਾਂ ਸਾਲਾਂ ਤੋਂ ਆ ਜਦੋਂ ਭਾਰਤ ਦਾ ਜਹਾਜ਼ ਹਾਈਜੈਕ ਹੋ ਕੇ ਅਫਗਾਨਿਸਤਾਨ ਗਿਆ ਸੀ ਉੱਥੇ ਸਾਡੇ ਗ੍ਰਹਿ ਮੰਤਰੀ ਨੂੰ ਤਾਲੀਬਾਨ ਵਾਲੇ ਉਹਨਾਂ ਨੇ ਕੋਸ਼ਿਸ਼ ਦਿਖਾਇਆ ਤੇ ਗ੍ਰਹਿ ਮੰਤਰੀ ਨੇ ਕਿਹਾ ਵੀ ਇਹ ਕਨਿਸ਼ਕ ਕੌਣ ਆ ਤੁਹਾਡਾ ਸਾਡੇ ਇੰਡੀਆ ਦੇ ਗ੍ਰਹਿ ਮੰਤਰੀ ਨੇ ਕਿਹਾ ਉਹ ਕਹਿੰਦਾ ਇਹ ਸਾਡੇ ਵੱਡੇ ਬਢੇਰੇ ਆ ਇਹ ਸਾਡਾ ਕਨਿਸ਼ਕ ਰਾਜਾ ਸੀ ਤੇ ਕਨਿਸ਼ਕ ਕੌਣ ਸੀ ਕਨਿਸ਼ਕ ਬੈਂਸ ਜੱਟ ਸੀ ਜੱਟ ਕੋਈ ਨਵੀਂ ਕੌਮ ਨਹੀਂ ਆ ਜੱਟ ਹਜ਼ਾਰਾਂ ਸਾਲਾਂ ਤੋਂ ਇਸ ਧਰਤੀ ਦੇ ਉੱਤੇ ਰਾਜ ਕਰਦੀ ਆ ਰਹੀ ਆ ਪਿੰਡਾਂ ਦੀ ਜੇ ਕਿਲੇਬੰਦੀ ਕੀਤੀ ਜੱਟਾਂ ਨੇ ਕੀਤੀ ਤੁਸੀਂ ਕਈ ਪਿੰਡ ਦੇਖੇ ਹੋਣੇ ਉਹ ਬਹੁਤ ਉੱਚੇ ਆ ਆਲਾ ਦਵਾਲਾ ਸੰਤਾਲ ਉਹ ਪਿੰਡ ਪਤਾ ਨਹੀਂ ਕਿੰਨੀ ਕੁ ਵਾਰੀ ਢੱਠ ਕੇ ਉਹ ਪਿੰਡ ਜੱਟਾਂ ਦੇ ਹੀ ਆ ਜੀ ਭਾਰਤੀ ਫੌਜ ਦੇ ਵਿੱਚ ਜਾਟ ਰੈਜiment ਆ ਜੱਟ ਇੱਕ ਸਤਕਾਰ ਵਾਲਾ ਸ਼ਬਦ ਆ ਨਾ ਕਿ ਜੱਟ ਕੋਈ ਇਦਾਂ ਦਾ ਸ਼ਬਦ ਆ ਜਾਂ ਜੱਟ ਇੱਕ ਕੋਈ ਗਲਤ ਗਾਵਾ ਸਮਾਜ ਦੇ ਵਿੱਚ ਕੁਛ ਨਾ ਕੁਛ ਗਲਤ ਬੰਦੇ ਹੁੰਦੇ ਆ ਸਾਡੇ 'ਚ ਵੀ ਹੈਗੇ ਆ ਸਾਰਿਆਂ 'ਚ ਹੁੰਦੇ ਆ ਪਰ ਉਹਦੇ ਕਰਕੇ ਪੂਰੇ ਸਮਾਜ ਨੂੰ ਟਾਰਗੇਟ ਕਰਨਾ ਬਹੁਤ ਗਲਤ ਗੱਲ ਆ ਇਦਾਂ ਨਹੀਂ ਹੋਣੀ ਚਾਹੀਦੀ ਬਹੁਤ ਬਹੁਤ ਸ਼ੁਕਰੀਆ ਜੀ ਸੋ ਦਰਸ਼ਕੋ ਇਹਨਾਂ ਸਾਡੇ ਨਾਲ ਜਿਹੜੇ ਲੋਕ ਅੱਜ ਇਕੱਠੇ ਹੋਏ ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਤਾਂ ਜਿਨ੍ਹਾਂ ਵੱਲੋਂ ਇੱਕ ਬੇਨਤੀ ਪੱਤਰ ਵੀ ਦਿੱਤਾ ਗਿਆ ਕਿ ਭਾਈ ਜਿਹੜਾ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਤੇ ਢੜਕਾਉ ਬਿਆਨਬਾਜ਼ੀ ਕਰਨ ਨੂੰ ਲੈ ਕੇ ਔਰ ਉਸ ਨਿੱਜੀ ਚੈਨਲ ਤੇ ਜਿਸ ਚੈਨਲ ਤੇ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਵੱਲੋਂ ਉਸ ਬਿਆਨਬਾਜ਼ੀ ਨੂੰ ਲੋਕਾਂ ਤੱਕ ਪਹੁੰਚਾਇਆ ਗਿਆ ਉਸ ਤੇ ਕਾਰਵਾਈ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਵਿਸ਼ੇਸ਼ ਇਕਤਰਤਾ ਕੀਤੀ ਗਈ ਹੈ ਤਾਂ 6 ਦਿਨਾਂ ਦਾ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਸਮਾਂ ਦਿੱਤਾ ਗਿਆ ਹੈ ਦੇਖਣਾ ਹੋ ਗਿਆ ਕਿ ਕਦੋਂ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਤੇ ਕਾਨੂੰਨੀ ਕਾਰਵਾਈ ਹੁੰਦੀ ਹੈ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਨਹੀਂ ਹੁੰਦੀ ਤਾਂ ਇਹਨਾਂ ਨੇ ਕਿਹਾ ਕਿ 6 ਦਿਨਾਂ ਬਾਅਦ ਲੁਧਿਆਣੇ ਦੇ ਵਿੱਚ ਵੱਡਾ ਇਕੱਠ ਰੱਖਿਆ ਜਾਏਗਾ ਪੰਜਾਬੀ ਲੋਕ ਚੈਨਲ ਦੇ ਲਈ ਸਿਮਰਨਜੀਤ ਸਿੰਘ ਢਿੱਲੋਂ ਲੁਧਿਆਣਾ